ਸਾਰਾ ਸੰਗਤ ਸਾਹਮਣੇ ਕੀਤਾ ਮਿੰਟੋ ਮਿੰਟ ਇੱਕ
ਓਏ ਆ ਅੰਤਰਾ ਸੀਨ ਹੋਣਾ।
ਬਿਮਾਰੀ ਆ, ਵੱਡੀ ਬਿਮਾਰੀ, ਵੱਡੀ ਬਿਮਾਰੀ ਆ।
ਹੋ ਜਾਣਾ, ਹੋ ਜਾਣਾ, ਹੋ ਜਾਣਾ, ਹੋ ਜਾਣਾ। ਜਾ ਲੈ ਆਵਾ ਫਿਰ ਘੁੱਟ।
ਹਾਂਜੀ, ਲਿਆਉਣੀ। ਓਏ ਰੱਬਾ।
ਮੇਰਾ ਕਸੂਰ ਕੋਈ ਨਹੀਂ, ਮੇਰਾ ਕਸੂਰ ਕੋਈ ਨਹੀਂ ਆ, ਪਹਿਲਾਂ ਹੀ ਭੁੱਬਾ ਮਾਰਨੀ ਮਗਰ। ਲੈ ਵੇਖ ਹੀ ਲਿਆ, ਤੂੰ ਆਪ ਹੀ ਵੇਖ ਲਿਆ। ਰੁਪਿੰਦਰ ਨੂੰ ਲੱਗਦਾ ਮੈਂ ਜ਼ਿਆਦਾ ਹੀ ਬੋਲ ਗਿਆ ਵਾਂ। ਇਹਨੂੰ ਇਦਾਂ ਕਹਿਣਾ ਵਾਂ ਵੀ ਅੱਜ ਪਿੰਡੋਂ ਹੋ ਹੀ ਆਉਂਦੇ ਆ। ਰੁਪਿੰਦਰ, ਕਰ ਲਿਆ ਕੰਮ ਧੰਦਾ?
ਕੰਮ ਤੇ ਕਰ
ਤੇ ਮੈਂ ਤੈਨੂੰ ਕਹਿਣ ਆਇਆ ਸੀ ਵੀ ਅੱਜ ਹੋਈ ਨਾ ਆਈਏ ਪਿੰਡੋਂ ਫਿਰ।
ਮੇਰੀ ਗੱਲ ਤੇ ਪੂਰੀ ਗੱਲ ਵਿੱਚ।
ਚੰਗਾ ਰਿਹਾ, ਚੰਗਾ ਰਿਹਾ, ਕੁਮਾਰਾ ਚੰਗਾ ਸੀ ਨਾ।
ਸੌਖਾ ਵਾ। ਉਹ ਭਰਾ, ਮੈਂ ਤੇ ਇੰਨੀ ਗੱਲ ਨਹੀਂ ਕਹੀ।
ਗੱਲ ਕਰਨ ਦਿੰਦੇ ਨਹੀਂ ਆ।
ਇਹ ਵੀਰ ਜਿਹੜੇ ਪਹਿਲਾਂ ਤੇ ਉਤਰੇ ਆ ਨਾ, ਉਹਨਾਂ ਸਾਹਮਣੇ ਤੋਂ ਬੋਲ ਸਕਦਾ। ਚੱਲ ਬਾਹਰੋਂ ਆ ਫੇਰ।
ਉਹ ਯਾਰ, ਉੱਥੋਂ ਨਾ ਲਿਆ ਹੁਣ।
ਨਹੀਂ ਨਹੀਂ, ਉਹ ਥੋੜਾ ਲਿਆ।
ਰੁਪਿੰਦਰ ਨੂੰ ਲੱਗਦਾ ਜ਼ਿਆਦਾ ਹੀ ਕੁਝ ਬੋਲਤਾ ਵਾ।
ਹਾਂਜੀ, ਮੰਮੀ ਜੀ ਨਾਲ ਕਰ ਲੈਣੀ ਗੱਲ ਤੇ ਫਿਰ ਕੋਈ।
ਵੇਖ ਲੈ ਗੱਲ ਕਰਕੇ, ਜੇ ਅੱਜ ਜਾਣਾ ਤੇ ਅੱਜ ਚੱਲ ਜਾਣੀ, ਨਹੀਂ ਤੇ ਕੱਲ ਚੱਲ ਜਾਵਾਂਗੇ।
ਹਾਂਜੀ, ਠੀਕ।
ਆਹੋ। ਚਲੋ। ਹੈਂ?
ਮੈਂ 3 2 1 ਕਰਤਾ ਸੀ।
ਮੁੰਡਾ ਹੀ ਨਹੀਂ ਮੰਨਣ ਡਿਆ ਤੇ ਫਿਰ ਐਵੇਂ ਧੱਕੇ ਨਾਲ ਕਰ ਦੇਣਾ ਉਹਦਾ ਵਿਆਹ। ਮੁੜ ਕੇ ਕੱਲ ਨੂੰ ਕੋਈ ਗੱਲ ਹੋ ਗਈ ਤੇ ਫਿਰ ਕਹੂਗਾ ਵੀ ਤੁਸੀਂ ਵਿਆਹ ਕੀਤਾ ਮੇਰਾ।
ਚੱਲ ਕੋਈ ਗੱਲ ਨਹੀਂ, ਹੁਣ ਫੋਨ ਆਊਗਾ ਨਾ ਮੈਂ ਇੱਕ
1।
ਕੋਈ ਗੱਲ ਨਹੀਂ ਪੁੱਤ, ਹੁਣ ਫੋਨ ਆਊਗਾ ਨਾ ਗੱਲ ਤੋਰਾਂਗੇ।
ਉਹ ਚੱਲ, ਤੁਸੀਂ ਵਿਆਹ ਦੀ ਗੱਲ ਜ਼ਰੂਰ ਛੇੜਨੀ ਉਹਦੇ ਲਾਗੇ। ਜੇ ਫੋਨ ਆਊਗਾ ਤੇ ਰਾਜੀ ਬਾਜੀ ਪੁੱਛੇ ਬੰਦਾ, ਕੰਮ ਵੱਲੋਂ ਪੁੱਛੇ ਤੇ ਬਸ ਠੀਕ ਹੀ ਠੀਕ ਆ।
ਪਰ ਪਿੰਦਰ ਕੀ ਆਖੂਗੀ? ਹਾਏ ਰੱਬਾ, ਫੇਰ ਹੋਰ।
2 1 2 1।
ਵੀਰ ਜੀ, ਕੀ ਕਰਨ ਦੇ ਜੇ?
ਕੁਝ ਨਹੀਂ, ਵਿਹਲਾ ਬੈਠਾ ਹੀ।
ਅੱਛਾ, ਮੈਂ ਨਹੀਂ ਅਜੇ।
ਨਹੀਂ, ਹੱਲੇ ਨਹੀਂ। ਬਾਹਰ ਦੇ ਕੰਮ ਤੈਨੂੰ ਤੈਨੂੰ ਕਰਾਂ ਉਹ
2 1।
ਬਾਹਰ ਦੇ ਤੈਨੂੰ ਉਹ ਬਾਹਰ ਦੇ ਕੰਮ ਤੈਨੂੰ ਪਤਾ ਐਵੇਂ ਨਹੀਂ ਬਣਦੇ।
2 1।
ਹੌਲੀ ਹੌਲੀ।
2 1।
ਬਾਹਰ ਦੇ ਕੰਮ ਤੈਨੂੰ ਪਤਾ ਜੋ ਐਵੇਂ ਥੋੜੀ ਬਣ ਜਾਂਦੇ ਆ।
2 1।
ਏਜੰਟ ਨਾਲ ਦੀ ਕੀਤੀ।
2 1।
ਕੀਤੀ ਤਾਂ ਹੈਗੀ ਆ ਏਜੰਟ ਨਾਲ ਗੱਲ, ਪਤਾ ਨਹੀਂ ਕਦੋਂ ਕਿਸਮਤ ਖੁੱਲਦੀ ਆ।
ਮੰਮੀ ਜੀ, ਜੇ ਤੁਹਾਨੂੰ ਜਿੱਦਾਂ ਵੀ ਸਹੀ ਲੱਗਦਾ ਆ, ਉਹ ਤਾਂ ਮੈਂ ਚਲੋ ਫੋਟੋਆਂ ਮੰਗਵਾਈਆਂ ਸੀ ਤੇ ਮੈਂ ਚਲ ਤੁਹਾਨੂੰ ਇੱਕ ਵਾਰ ਝਾਤੀ ਮੜੀ ਮਰਾ ਦਿੰਨੇ ਆ, ਤੇ ਕੋਈ ਨਹੀਂ, ਜੇ ਤੁਸੀਂ ਉਦਾਂ ਵੀ ਵੇਖਣਾ ਹੋਊਗਾ ਨਾ ਤੇ ਕੋਈ ਨਹੀਂ, ਉਦਾਂ ਵੀ ਵੇਖ ਲਾਂਗੇ, ਉਹਦੇ ਵਿੱਚ ਕਾਹਦਾ ਆ।
ਚੱਲ ਫੋਟੋ ਵੀ ਤੇ ਠੀਕ ਆ।
1।
ਪੁੱਤ, ਮੈਂ ਤੇ ਕੱਲ ਲਵਲੀ ਨਾਲ ਵੀ ਗੱਲ ਕੀਤੀ ਸੀ।
ਹਾਂਜੀ।
ਤੇ ਉਹ ਮੈਨੂੰ ਕਹਿੰਦਾ ਸੀ ਮੰਮੀ ਅਜੇ 2 ਸਾਲ ਖਲੋ ਜਾਈਏ।
ਕੋਈ ਨਹੀਂ, ਇਹਨਾਂ ਨੇ ਮੰਨ ਜਾਣਾ ਆ।
ਨਹੀਂ, ਮੰਨ ਹੀ ਜਾਣਾ ਵਾ, ਉਹਨੇ ਕੀ ਕਹਿਣਾ, ਤਾਂ ਉਦਾਂ ਹੀ ਕਹਿਣਾ ਉਤਾਂ ਉਤਾਂ।
ਹੂੰ।
ਰੁਪਿੰਦਰ, ਲਵਲੀ ਵੀ ਨਾ ਘਰ ਬਾਰੇ ਹੀ ਸੋਚਦਾ ਵਾ, ਉਹਨੂੰ ਇਹ ਆ।
ਆਵਾਜ਼ ਨਹੀਂ ਆਉਣੀ।
ਆਉਂਦੀ ਆ, ਇੱਥੇ ਤੱਕ ਪਹੁੰਚਦੀ ਆਵਾਜ਼, ਵੇਖ ਭਲਾ ਲਵਲੀ ਵੇਖੀ।
2 1।
ਏਦਾਂ ਕਰਦੀ ਆ, ਜੋਬਨ ਨੂੰ ਫੋਨ ਲਾ ਹੀ ਲੈਨੀ ਆ।
ਇਹ ਬੜੀ ਜ਼ਿਆਦਾ ਆਵਾਜ਼ ਆਉਣ।
2 1।
ਏਦਾਂ ਕਰਦੀ ਆ, ਜੋਬਨ ਨਾਲ ਗੱਲ ਕਰ ਹੀ ਲੈਨੀ ਆ। ਲੱਲਾ, ਫੋਨ ਹੀ ਨੀ ਲੱਗਾ।
ਹਾਂ।
ਓ।
ਉਹ ਯਾਰ, ਉਹ ਫੋਨ ਕਿਹੜਾ ਦਿੱਤਾ ਉਹਨੂੰ? ਉਹ ਚ ਨਹੀਂ ਆਉਣੀ ਆਵਾਜ਼ ਫਿਰ। 2 1।
ਚੱਲ ਏਦਾਂ ਕਰਦੀ ਆ, ਜੋਬਨ ਨਾਲ ਗੱਲ ਕਰ ਹੀ ਲੈਨੀ ਆ।
ਉੱਤੋਂ ਦੀ ਮੈਂ ਕਿਹਾ ਆਉਣਾ ਸੀ ਉੱਤੋਂ ਦੀ। ਮੈਂ ਇਸ਼ਾਰਾ ਮਾਰਿਆ ਮੈਂ ਉੱਤੋਂ ਦੀ, ਮੈਨੂੰ ਪਤਾ ਮੈਂ ਇੱਧਰ ਖਲੋ ਜਾਣਾ ਯਾਰ।
ਫੇਰ ਕਰੀਏ ਦੁਬਾਰਾ। ਰੁਪਿੰਦਰ।
ਨਾ ਕੀ ਆ, ਜਿਹੜਾ ਵੀ ਕੰਮ ਚਲੋ ਟਾਈਮ ਨਾਲ ਹੋ ਜੇ ਨਾ ਤੇ ਉਹੀ ਵਧੀਆ ਆ।
ਉਹੀ ਗੱਲ ਤੇ ਮੈਂ ਕਹਿੰਨੀ ਆ।
ਹਾਂਜੀ।
ਕੱਟ ਲੈ, ਕੱਟ ਲੈ, ਉਹ ਗੱਲ ਤੇ ਮੈਂ ਕਹਿੰਦੀ, ਗੱਲ ਤੇ ਮੈਂ ਕਹਿੰਦੀ। 1।
ਪੁੱਤ, ਉਹ ਗੱਲ ਤੇ ਮੈਂ ਕਹਿੰਨੀ ਆ।
ਕੋਈ ਨਹੀਂ, ਇੱਕ ਵਾਰ ਤੁਸੀਂ ਜਾ ਕੇ ਖੁਦ ਉੱਥੇ ਵੇਖ ਵੀ ਲਿਓ, ਜੇ ਤੁਹਾਨੂੰ ਕੁੜੀ ਚੰਗੂਗੀ ਤੇ ਫਿਰ ਚੰਗੀ ਲੱਗੂ।
1।
ਮੰਮੀ ਜੀ, ਜੇ ਤੁਹਾਨੂੰ ਚੰਗੀ ਲੱਗੂਗੀ ਨਾ ਤੇ ਫਿਰ।
ਵਾ ਧੀ ਪੁੱਤ ਦਾ ਪਤਾ ਨਹੀਂ ਹੁੰਦਾ ਵੀ ਸੁਭਾਅ ਕਿਦਾਂ ਦਾ ਵਾ, ਕਿਦਾਂ ਦੇ ਪਰਿਵਾਰ ਚੋਂ ਵਾ। ਹੁਣ ਇਹਦਾ ਤਾਂ ਇਹਨੂੰ ਹਾਏ, ਹੁਣ ਇਹਦਾ ਤਾਂ ਸਾਨੂੰ ਸਾਰਾ ਪਤਾ ਵਾ।
ਜਾ।
ਸਾਰਾ ਸੰਗਤ ਸਾਹਮਣੇ ਕੀਤਾ ਮਿੰਟੋ ਮਿੰਟ ਇੱਕ ਫੁਲਕ ਵੱਲ ਆਪਣਾ ਧਿਆਨ ਹੀ ਚੱਲ।
ਓਏ ਆ ਅੰਤਰਾ ਸੀਨ ਹੋਣਾ।
ਬਿਮਾਰੀ ਆ, ਵੱਡੀ ਬਿਮਾਰੀ, ਵੱਡੀ ਬਿਮਾਰੀ ਆ।
ਹੋ ਜਾਣਾ, ਹੋ ਜਾਣਾ, ਹੋ ਜਾਣਾ, ਹੋ ਜਾਣਾ। ਜਾ ਲੈ ਆਵਾ ਫਿਰ ਘੁੱਟ।
ਹਾਂਜੀ, ਲਿਆਉਣੀ। ਓਏ ਰੱਬਾ, ਅਗਲਾ
ਮੇਰਾ ਕਸੂਰ ਕੋਈ ਨਹੀਂ, ਮੇਰਾ ਕਸੂਰ ਕੋਈ ਨਹੀਂ ਆ, ਪਹਿਲਾਂ ਹੀ ਭੁੱਬਾ ਮਾਰਨੀ ਮਗਰ।
ਲੈ ਵੇਖ ਹੀ ਲਿਆ, ਤੂੰ ਆਪ ਹੀ ਵੇਖ ਲਿਆ ਨਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਰੁਪਿੰਦਰ ਨੂੰ ਲੱਗਦਾ ਮੈਂ ਜ਼ਿਆਦਾ ਹੀ ਬੋਲ ਗਿਆ ਵਾਂ। ਇਹਨੂੰ ਇਦਾਂ ਕਹਿਣਾ ਵਾਂ ਵੀ ਅੱਜ ਪਿੰਡੋਂ ਹੋ ਹੀ ਆਉਂਦੇ ਆ। ਰੁਪਿੰਦਰ, ਕਰ ਲਿਆ ਕੰਮ ਧੰਦਾ?
ਹਾਂਜੀ। ਕੰਮ ਤੇ ਕਰ ਲਿਆ, ਬਸ ਚਾਹ ਬਣਾਉਣ ਲੱਗੀ।
ਤੇ ਮੈਂ ਤੈਨੂੰ ਕਹਿਣ ਆਇਆ ਸੀ ਵੀ ਅੱਜ ਹੋਈ ਨਾ ਆਈਏ ਪਿੰਡੋਂ ਫਿਰ।
ਮੇਰੀ ਗੱਲ ਤੇ ਪੂਰੀ ਕਰ। ਮੈਂ
ਚੰਗਾ ਰਿਹਾ, ਚੰਗਾ ਰਿਹਾ, ਕੁਮਾਰਾ ਚੰਗਾ ਸੀ ਨਾ।
ਸੌਖਾ ਵਾਂ।
ਆਏ ਮੈਨੂੰ ਅੰਤਰਾ ਰੋਲ ਦੋ ਕਹਿੰਦੇ।
ਉਹ ਭਰਾ, ਮੈਂ ਤਾਂ ਇੰਨੀ ਗੱਲ ਨਹੀਂ ਕਹੀ।
ਗੱਲ ਕਰਨ ਦਿੰਦੇ ਨਹੀਂ ਆ।
ਇਹ ਵੀਰ ਜੀ, ਜਿਹੜੇ ਪਹਿਲਾਂ ਤੇ ਉਤਰੇ ਆ ਨਾ, ਉਹਨਾਂ ਸਾਹਮਣੇ ਨੂੰ ਬੋਲ ਸਕਦਾ। ਚੱਲ ਬਾਹਰੋਂ ਆ ਫੇਰ।
ਉਹ ਯਾਰ, ਉੱਥੋਂ ਨਾ ਲਿਆ ਹੁਣ।
ਹਾਂ, ਨਹੀਂ ਨਹੀਂ, ਉਹ ਥੋੜਾ ਲਿਆ।
ਰੁਪਿੰਦਰ ਨੂੰ ਲੱਗਦਾ ਜ਼ਿਆਦਾ ਹੀ ਕੁਝ ਬੋਲਤਾ ਵਾ।
ਹਾਂਜੀ, ਮੰਮੀ ਜੀ ਨਾਲ ਕਰ ਲੈਣੀ ਗੱਲ ਤੇ ਫਿਰ ਕੋਈ ਨਹੀਂ ਹੋ।
ਵੇਖ ਲੈ ਗੱਲ ਕਰਕੇ, ਜੇ ਅੱਜ ਜਾਣਾ ਤੇ ਅੱਜ ਚੱਲ ਜਾਣੀ, ਨਹੀਂ ਤੇ ਕੱਲ ਚੱਲ ਜਾਂਗੇ।
ਹਾਂਜੀ, ਠੀਕ।
ਆਹ ਚਲੋ। ਹੈਂ,
ਮੈਂ 3 2 1 ਕਰਤਾ ਸੀ।
ਮੁੰਡਾ ਹੀ ਨਹੀਂ ਮੰਨਣ ਡਿਆ ਤੇ ਫਿਰ ਐਵੇਂ ਧੱਕੇ ਨਾ ਕਰ ਦੇਣਾ ਉਹਦਾ ਵਿਆਹ। ਮੁੜ ਕੇ ਕੱਲ ਨੂੰ ਕੋਈ ਗੱਲ ਹੋ ਗਈ ਤੇ ਫਿਰ ਕਹੂਗਾ ਵੀ ਤੁਸੀਂ ਵਿਆਹ ਕੀਤਾ ਮੇਰਾ।
ਚੱਲ ਕੋਈ ਗੱਲ ਨਹੀਂ, ਹੁਣ ਫੋਨ ਆਊਗਾ ਨਾ ਮੈਂ ਇੱਕ
1।
ਕੋਈ ਗੱਲ ਨਹੀਂ ਪੁੱਤ, ਹੁਣ ਫੋਨ ਆਊਗਾ ਨਾ ਗੱਲ ਤੋਰਾਂਗੇ।
ਉਹ ਚੱਲ, ਤੁਸੀਂ ਵਿਆਹ ਦੀ ਗੱਲ ਜ਼ਰੂਰ ਛੇੜਨੀ ਉਹਦੇ ਲਾਗੇ। ਜੇ ਫੋਨ ਆਊਗਾ ਤੇ ਰਾਜੀ ਬਾਜੀ ਪੁੱਛੇ ਬੰਦਾ, ਕੰਮ ਵੱਲੋਂ ਪੁੱਛੇ ਤੇ ਬਸ ਠੀਕ ਹੀ ਠੀਕ ਆ।
ਪਰ ਰੁਪਿੰਦਰ ਕੀ ਆਖੂਗੀ? ਹਾਏ ਰੱਬਾ, ਫੇਰ ਹੋਰ।
2 1 2 1
ਵੀਰ ਜੀ, ਕੀ ਕਰਨ ਦੇ ਜੇ?
ਕੁਝ ਨਹੀਂ, ਵਿਹਲਾ ਬੈਠਾ ਹੀ।
ਅੱਛਾ, ਮੈਂ ਨਹੀਂ ਅਜੇ।
ਨਹੀਂ, ਹੱਲੇ ਨਹੀਂ। ਬਾਹਰ ਦੇ ਕੰਮ ਤੈਨੂੰ ਤੈਨੂੰ ਕਰਾਂ ਉਹ
2 1
ਬਾਹਰ ਦੇ ਤੈਨੂੰ ਉਹ ਬਾਹਰ ਦੇ ਕੰਮ ਤੈਨੂੰ ਪਤਾ ਐਵੇਂ ਨਹੀਂ ਬਣਦੇ।
2 1
ਹੌਲੀ ਹੌਲੀ।
2 1
ਬਾਹਰ ਦੇ ਕੰਮ ਤੈਨੂੰ ਪਤਾ ਜੋ ਐਵੇਂ ਥੋੜੀ ਬਣ ਜਾਂਦੇ ਆ।
2 1 2 1
ਏਜੰਟ ਨਾਲ ਦੀ ਕੀਤੀ ਕੀਤੀ ਤਾਂ ਹੈਗੀ ਆ ਏਜੰਟ ਨਾਲ ਗੱਲ, ਪਤਾ ਨਹੀਂ ਕਦੋਂ ਕਿਸਮਤ ਖੁੱਲਦੀ ਆ।
ਮੰਮੀ ਜੀ, ਜੇ ਤੁਹਾਨੂੰ ਜਿੱਦਾਂ ਵੀ ਸਹੀ ਲੱਗਦਾ ਆ, ਉਹ ਤਾਂ ਮੈਂ ਚਲੋ ਫੋਟੋਆਂ ਮੰਗਵਾਈਆਂ ਸੀ ਤੇ ਮੈਂ ਚਲ ਤੁਹਾਨੂੰ ਇੱਕ ਵਾਰ ਝਾਤੀ ਮੜੀ ਮਰਾ ਦਿੰਨੇ ਆ, ਤੇ ਕੋਈ ਨਹੀਂ, ਜੇ ਤੁਸੀਂ ਉਦਾਂ ਵੀ ਵੇਖਣਾ ਹੋਊਗਾ ਨਾ ਤੇ ਕੋਈ ਨਹੀਂ, ਉਦਾਂ ਵੀ ਵੇਖ ਲਾਂਗੇ, ਉਹਦੇ ਵਿੱਚ ਕਾਹਦਾ ਆ।
ਚੱਲ ਫੋਟੋ ਵੀ ਤੇ ਠੀਕ ਆ।
1।
ਪੁੱਤ, ਮੈਂ ਤੇ ਕੱਲ ਲਵਲੀ ਨਾਲ ਵੀ ਗੱਲ ਕੀਤੀ ਸੀ ਤੇ ਉਹ ਮੈਨੂੰ ਕਹਿੰਦਾ ਸੀ ਮੰਮੀ ਅਜੇ 2 ਸਾਲ ਖਲੋ ਜਾਈਏ।
ਹਾਂਜੀ। ਕੋਈ ਨਹੀਂ, ਇਹਨਾਂ ਨੇ ਮੰਨ ਜਾਣਾ ਆ।
ਨਹੀਂ ਮੰਨ ਹੀ ਜਾਣਾ ਵਾ, ਉਹਨੇ ਕੀ ਕਹਿਣਾ, ਤਾਂ ਉਦਾਂ ਹੀ ਕਹਿਣਾ ਉਤਾਂ ਉਤਾਂ।
ਹੂੰ
ਰੁਪਿੰਦਰ, ਲਵਲੀ ਵੀ ਨਾ ਘਰ ਬਾਰੇ ਹੀ ਸੋਚਦਾ ਵਾ, ਉਹਨੂੰ ਇਹ ਆ।
ਆਵਾਜ਼ ਨਹੀਂ ਆਉਣੀ।
ਆਉਂਦੀ ਆ, ਇੱਥੇ ਤੱਕ ਪਹੁੰਚਦੀ ਆਵਾਜ਼? ਵੇਖ ਭਲਾ ਲਵਲੀ, ਵੇਖੀ।
2 1
ਏਦਾਂ ਕਰਦੀ ਆ, ਜੋਬਨ ਨੂੰ ਫੋਨ ਲਾ ਹੀ ਲੈਨੀ ਆ।
ਇਹ ਬੜੀ ਜ਼ਿਆਦਾ ਆਵਾਜ਼ ਆ।
2 1।
ਏਦਾਂ ਕਰਦੀ ਆ, ਜੋਬਨ ਨਾਲ ਗੱਲ ਕਰ ਹੀ ਲੈਨੀ ਆ। ਲੱਲਾ, ਫੋਨ ਹੀ ਨੀ ਲੱਗਾ।
ਓ।
ਉਹ ਯਾਰ, ਉਹ ਫੋਨ ਕਿਹੜਾ ਦਿੱਤਾ ਉਹਨੂੰ? ਉਹ ਚ ਨਹੀਂ ਆਉਣੀ ਆਵਾਜ਼ ਫਿਰ।
2 1।
ਚੱਲ ਏਦਾਂ ਕਰਦੀ ਆ, ਜੋਬਨ ਨਾਲ ਗੱਲ ਕਰ ਹੀ ਲੈਨੀ ਆ।
ਉੱਤੋਂ ਦੀ ਮੈਂ ਕਿਹਾ ਆਉਣਾ ਸੀ ਉੱਤੋਂ ਦੀ। ਮੈਂ ਇਸ਼ਾਰਾ ਮਾਰਿਆ ਮੈਂ ਉੱਤੋਂ ਦੀ।
ਫੇਰ ਕਰੀਏ ਦੁਬਾਰਾ।
ਮੈਨੂੰ ਪਤਾ ਭਾਬੀ ਇੱਧਰ ਖਲੋਣਾ ਯਾਰ।
ਰੁਪਿੰਦਰ।
ਨਾ ਕੀ ਆ, ਜਿਹੜਾ ਵੀ ਕੰਮ ਚਲੋ ਟਾਈਮ ਨਾਲ ਹੋ ਜੇ ਨਾ ਤੇ ਉਹੀ ਵਧੀਆ ਆ।
ਉਹੀ ਗੱਲ ਤੇ ਮੈਂ ਕਹਿੰਨੀ ਆ।
ਹਾਂਜੀ।
ਕੱਟ ਲੈ, ਕੱਟ ਲੈ, ਉਹ ਗੱਲ ਤੇ ਮੈਂ ਕਹਿੰਦੀ, ਗੱਲ ਤੇ ਮੈਂ ਕਹਿੰਦੀ। 1।
ਪੁੱਤ, ਉਹ ਗੱਲ ਤੇ ਮੈਂ ਕਹਿੰਨੀ ਆ।
ਕੋਈ ਨਹੀਂ, ਇੱਕ ਵਾਰ ਤੁਸੀਂ ਜਾ ਕੇ ਖੁਦ ਉੱਥੇ ਵੇਖ ਵੀ ਲਿਓ, ਜੇ ਤੁਹਾਨੂੰ ਕੁੜੀ ਚੰਗੂਗੀ ਤੇ ਫਿਰ ਚੰਗੀ ਲੱਗੂ।
1।
ਮੰਮੀ ਜੀ, ਜੇ ਤੁਹਾਨੂੰ ਚੰਗੀ ਲੱਗੂਗੀ ਨਾ ਤੇ ਫਿਰ।
ਵਾ ਧੀ ਪੁੱਤ ਦਾ ਪਤਾ ਨਹੀਂ ਹੁੰਦਾ ਵੀ ਸੁਭਾਅ ਕਿਦਾਂ ਦਾ ਵਾ, ਕਿੱਦਾਂ ਦੇ ਪਰਿਵਾਰ ਚੋਂ ਵਾ। ਹੁਣ ਇਹਦਾ ਤਾਂ ਇਹਨੂੰ ਹਾਏ, ਹੁਣ ਇਹਦਾ ਤਾਂ ਸਾਨੂੰ ਸਾਰਾ ਪਤਾ ਵਾ।